ਹਾਂਜੀ, ਅੱਜ ਵਾਲੇ ਜੋ ਸੂਟ ਰਹਿਣਗੇ, ਉਹ ਆਪਣੇ ਕੋਲ ਮੈਚਿੰਗ ਪ੍ਰਿੰਟਡ ਸੂਟ ਰਹਿਣਗੇ। ਸਮਰ ਦੇ ਲਈ ਬੈਸਟ ਸੂਟ ਆ। Premium quality cotton, cambric cotton matching suit ਹੈ। ਸ਼ਰਟ ਇੱਕ ਸੱਤਰ ਵੱਡੇ ਪਣੇ ਦੀ, ਬਾਟਮ ਦੋ ਮੀਟਰ ਵੱਡੇ ਪਣੇ ਦੀ। ਮੈਚਿੰਗ ਸੂਟ ਵੀ ਬਾਈ ਕਰ ਸਕਦੇ ਹੋ ਔਰ ਆਲ ਓਵਰ ਸੂਟ ਵੀ ਤੁਸੀਂ ਬਾਈ ਕਰ ਸਕਦੇ ਹੋ। ਮੈਚਿੰਗ ਸੂਟਾਂ ਦਾ ਜੋ ਪ੍ਰਾਈਸ ਆ, ਉਹ ਚਾਰ ਸੌ ਪੰਜਾਹ free shipping। All over suit ਤੁਹਾਨੂੰ ਪੰਜ ਸੌ ਦੇ ਵਿੱਚ ਪਏਗਾ। ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਨੈਕਸਟ ਏਕੇ ਟੈਕਸ ਬ੍ਰਾਂਡ ਦੇ ਸੂਟ ਰਹਿਣਗੇ। ਪੰਜ ਮੀਟਰ ਇਹ ਸੂਟ ਰਹੇਗਾ ਪ੍ਰਿੰਟਡ। ਇਹਨਾਂ ਸੂਟਾਂ ਦਾ ਜੋ ਪ੍ਰਾਈਸ ਆ, ਉਹ ਚਾਰ ਸੌ ਪਚੱਤਰ, free shipping in Punjab। Screenshot send ਕਰਕੇ ਮੇਰੇ ਦਿੱਤੇ ਹੋਏ WhatsApp number ਤੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। Cash on delivery। Without dupatta ਇਹ ਸੂਟ ਰਹਿਣਗੇ, ਲਿਮਟਿਡ ਸਟਾਕ 'ਚ। ਜਲਦੀ ਤੋਂ ਜਲਦੀ ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਪਣਾ ਆਰਡਰ ਕਰ ਸਕਦੇ ਹੋ। ਨੈਕਸਟ ਰਾਮਟੈਕਸ ਪ੍ਰਿੰਟ ਰਹੂਗਾ। Pure cotton digital print shirt ਢਾਈ ਮੀਟਰ ਵਿਦ ਵਿਦ ਰਹੇਗੀ self print cotton bottom ਢਾਈ ਮੀਟਰ। ਫਾਈਨ ਸਟਫ ਹੈ, ਸਮੂਥਿੰਗ ਕਲਰ ਹੈ। ਪ੍ਰਾਈਸ ਇਹਨਾਂ ਸੂਟਾਂ ਦਾ ਅੱਠ ਸੌ ਨੜਿੰਨਵੇਂ, ਫ੍ਰੀ ਸ਼ਿਪਿੰਗ। ਨੈਕਸਟ ਵਾਲੀ ਸ਼ਰਟ ਰਹੇਗੀ ਇੱਕ ਸੌ ਪਚੱਤਰ, ਚਿਕਨ ਦਾ ਪਲਾਜ਼ੋ ਰਹੇਗਾ। ਇਹਨਾਂ ਸੂਟਾਂ ਦਾ ਪ੍ਰਾਈਸ ਰਹੇਗਾ ਛੇ ਸੌ ਪੱਚੀ, free shipping in Punjab। Without dupatta ਇਹ ਸੂਟ ਰਹਿਣਗੇ। ਤੁਸੀਂ ਇਹਨਾਂ ਦਾ ਵੀ ਸਕਰੀਨਸ਼ਾਟ ਸੈਂਡ ਕਰਕੇ ਆਰਡਰ ਪਲੇਸ ਕਰ ਸਕਦੇ ਹੋ। ਲਿਮਟਿਡ ਇਹ ਸਟਾਕ ਹੈ। ਨੈਕਸਟ ਆਲ ਓਵਰ ਬੀਬਾ ਪ੍ਰਿੰਟਸ ਸਾਢੇ ਤਿੰਨ ਮੀਟਰ ਵੱਡੇ ਪਣੇ ਦਾ ਸੂਟ ਰਹੂਗਾ, ਵਿਦ ਘੇਰਾ, ਲੈਸ ਵਰਕ ਹੋਇਆ, ਪਿਓਰ ਦਾ ਦੁਪੱਟਾ, ਪੱਟੀ ਵਰਕ, ਇੱਕ ਹਜ਼ਾਰ ਪੰਜਾਹ, free shipping in Punjab। Next new concept ਆ। ਇਹ ਐਮਬ੍ਰੋਇਡਰੀ ਹੋਈ ਆ ਕਾਟਨ ਤੇ। ਇਸ ਦੇ ਘੇਰੇ ਤੇ ਪ੍ਰਿੰਟ ਔਰ ਇਸ ਦੇ ਨਾਲ ਦੁਪੱਟਾ ਪ੍ਰਿੰਟਡ ਰਹੇਗਾ। ਇੱਕ ਹਜ਼ਾਰ ਪੰਜਾਹ, ਫ੍ਰੀ ਸ਼ਿਪਿੰਗ। ਇਹ ਵੀ ਆਪਣੇ ਕੋਲ ਕੈਮਰਿਕ ਕਾਟਨ ਪੰਜ ਮੀਟਰ ਸੂਟ ਰਹੇਗਾ, ਫਰੋਜ਼ੀ ਕਲਰ, ਘੇਰਾ ਐਮਬ੍ਰੋਇਡਰੀ ਹੈ ਬਟ ਦੁਪੱਟੇ ਤੇ ਵੀ, ਮਸਲੀਨ ਦਾ ਦੁਪੱਟਾ, ਨੌਂ ਸੌ ਪੰਜਾਹ, ਫ੍ਰੀ ਸ਼ਿਪਿੰਗ ਇਨ ਪੰਜਾਬ।